ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਉਤਸਵ ਦੋ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ ਅਤੇ ਸ਼੍ਰੀ ਰਾਮਲੀਲਾ ਦਾ ਆਯੋਜਨ ਵੀ ਬਹੁਤ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪ੍ਰਮੋਦ ਕੌਸ਼ਲ ਰੋਮੀ ਨੇ ਦੱਸਿਆ ਕਿ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਕਮੇਟੀ ਗੁਰਾਇਆ ਵੱਲੋਂ ਪਰਮ ਪੂਜਨੀਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਵਿੱਚ ਦੋ ਅਕਤੂਬਰ ਨੂੰ ਗੁਰਾਇਆ ਦੀ ਦਾਣਾ ਮੰਡੀ ਵਿੱਚ ਦੁਸਹਿਰਾ ਉਤਸਵ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਹਨ। ਉਨ੍ਹਾਂ ਦੱਸਿਆ ਕਿ ਇਸ ਸੰਬੰਧ ਵਿੱਚ ਪਹਿਲੇ ਨਰਾਤੇ ਦੇ ਪਵਿੱਤਰ ਮੌਕੇ ਤੇ ਬਾਈ ਸਤੰਬਰ ਨੂੰ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿੱਚ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ। ਤੇਈ ਸਤੰਬਰ ਤੋਂ ਸ਼੍ਰੀ ਰਾਮਲੀਲਾ ਦਾ ਆਯੋਜਨ ਸ਼ੁਰੂ ਕੀਤਾ ਗਿਆ, ਜੋ ਤੀਹ ਸਤੰਬਰ ਮੰਗਲਵਾਰ ਨੂੰ ਅੰਤਿਮ ਰਾਤ ਲਕਸ਼ਮਣ ਮੂਰਛਾ ਦੀ ਰਹੀ। ਦੋ ਅਕਤੂਬਰ ਨੂੰ ਦਾਣਾ ਮੰਡੀ ਵਿੱਚ ਦੁਸਹਿਰਾ ਉਤਸਵ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਦੀ ਤਿਆਰੀਆਂ ਵਿੱਚ ਸਾਰੇ ਸੇਵਾਦਾਰ ਜੁਟੇ ਹੋਏ ਹਨ। ਦੁਸਹਿਰਾ ਉਤਸਵ ਦੇ ਦਿਨ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਦੁਪਹਿਰ ਇੱਕ ਵਜੇ ਪ੍ਰਾਰੰਭ ਹੋਵੇਗੀ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਦਾਣਾ ਮੰਡੀ ਗੁਰਾਇਆ ਵਿੱਚ ਪਹੁੰਚੇਗੀ, ਜਿੱਥੇ ਭਗਵਾਨ ਰਾਮ ਅਤੇ ਲੰਕਾਪਤੀ ਰਾਵਣ ਦੇ ਯੁੱਧ ਦਾ ਮੰਚਨ ਹੋਵੇਗਾ। ਇਸ ਦਾ ਸਿੱਧਾ ਪ੍ਰਸਾਰਣ Goraya Live ਤੇ ਹੋਵੇਗਾ।
ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਗੁਰਾਇਆਂ ਦੇ ਵੱਲੋਂ ਪਰਮ ਪੂਜਨਿਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮਲੀਲਾ ਦਾ ਮੰਚਨ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਕੀਤਾ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਲੰਕਾ ਦਹਨ, ਲਕਸ਼ਮਣ ਮੂਰਛਾ ਦੀਆਂ ਜੋ ਨਾਈਟਾਂ ਨੇ, ਉਹਨਾਂ ਦਾ ਮੰਚਨ ਜੋ ਹੈ ਉਹ ਹੋਣ ਜਾ ਰਿਹਾ ਹੈ ਔਰ ਸੋਮਵਾਰ ਨੂੰ ਜੋ ਹੈ ਲੰਕਾ ਦਹਨ ਦੀ ਨਾਈਟ ਹੈ ਔਰ ਮੰਗਲਵਾਰ ਨੂੰ ਲਕਸ਼ਮਣ ਮੂਰਛਾ ਦੀ ਨਾਈਟ ਰਹੇਗੀ। ਬੁੱਧਵਾਰ ਦੀ ਜੋ ਨਾਈਟ ਹੈ ਉਹ ਵਿਸ਼ਰਾਮਿਤ ਰਹੇਗੀ। ਦੁਰਗਾ ਪੂਜਾ ਜੋ ਉਤਸਵ ਮਨਾਇਆ ਜਾਂਦਾ ਹੈ ਗੁਰਾਇਆਂ ਦੇ ਵਿੱਚ, ਉਸ ਦੇ ਸਤਿਕਾਰ ਵਜੋਂ ਜਾਂ ਉਸ ਦੇ ਕਹਿ ਲਈਏ ਵੀ ਸੰਗਤਾਂ ਨੂੰ ਉੱਥੇ ਜਾਣਾ ਹੁੰਦਾ ਹੈ, ਇਸ ਲਈ ਅਸੀਂ ਉਹ ਨਾਈਟ ਜਿਹੜੀ ਹੈ ਸ਼ੁਰੂ ਤੋਂ ਹੀ ਵਿਸ਼ਰਾਮਿਤ ਰੱਖਦੇ ਹਾਂ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਦੀ। ਸੋ ਦੁਸਹਿਰਾ ਜੋ ਹੈ ਦੋ ਅਕਤੂਬਰ ਦਿਨ ਵੀਰਵਾਰ ਨੂੰ ਦਾਣਾ ਮੰਡੀ ਬੜਾ ਪਿੰਡ ਰੋਡ ਗੁਰਾਇਆ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦੁਸਹਿਰੇ ਦੀ ਜੋ ਸ਼ੋਭਾ ਯਾਤਰਾ ਹੈ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਪਰਮ ਪੂਜਨਿਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਤੋਂ ਦੁਪਹਿਰ ਇੱਕ ਵਜੇ ਆਰੰਭ ਹੋਵੇਗੀ ਔਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸ਼ੋਭਾ ਯਾਤਰਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਦੁਸਹਿਰਾ ਉਤਸਵ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਦੁਸਹਿਰੇ ਦੀਆਂ ਜੋ ਰੌਣਕਾਂ ਨੇ ਉਸ ਨੂੰ ਹੋਰ ਵੀ ਵਧਾਓ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਰਾਮਾਇਣ ਜੀ ਦੇ ਨਾਲ ਨਾਲ ਜੋ ਭਗਵਾਨ ਵਾਲਮੀਕੀ ਜੀ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਤੋਂ ਅਖੰਡ ਜੋਤ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਵਿਰਾਜਮਾਨ ਹੈ, ਉਹ ਸ਼ੋਭਾ ਯਾਤਰਾ ਦੇ ਵਿੱਚ ਉਹ ਜੋਤ ਦੇ ਤੁਸੀਂ ਦਰਸ਼ਨ ਕਰ ਪਾਓਗੇ। ਇਸ ਲਈ ਹੁੰਮ ਹੁਮਾ ਕੇ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੋ। ਸ਼ੋਭਾ ਯਾਤਰਾ ਦੇ ਵਿੱਚ ਰੂਟ ਦੇ ਨਾਲ ਨਾਲ ਤੁਸੀਂ ਰਹੋ। ਸ਼ੋਭਾ ਯਾਤਰਾ ਦੇ ਜੋ ਸਾਰਾ ਰੂਟ ਰਹੇਗਾ, ਉਸ ਰੂਟ ਦੇ ਵਿੱਚ ਲਗਾਤਾਰ ਕਹਿ ਲਓ ਵੀ ਭਗਤਾਂ ਵੱਲੋਂ ਜੋ ਸ਼ੋਭਾ ਯਾਤਰਾ ਸਵਾਗਤ ਕੀਤਾ ਜਾਣਾ ਹੈ। ਸੋ ਤੁਸੀਂ ਸ਼ੋਭਾ ਯਾਤਰਾ 'ਚ ਸੰਮਿਲਿਤ ਹੋਵੋ ਔਰ ਉਸ ਦੇ ਨਾਲ ਨਾਲ ਦਾਣਾ ਮੰਡੀ ਗੁਰਾਇਆ ਵਿਖੇ ਜੋ ਦੁਸਹਿਰਾ ਉਤਸਵ ਮਨਾਇਆ ਜਾਣਾ ਹੈ, ਉਸ ਦੇ ਵਿੱਚ ਪਹੁੰਚ ਕੇ ਦੁਸਹਿਰੇ ਦੀਆਂ ਰੌਣਕਾਂ ਨੂੰ ਵਧਾਓ ਔਰ ਭਗਵਾਨ ਦਾ ਆਸ਼ੀਰਵਾਦ ਜੋ ਹੈ ਉਹ ਪ੍ਰਾਪਤ ਕਰੋ।